ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਲੰਬੀ ਲੰਬੀ ਲਾਈਨ ਬਣਾ ਲਓ ਬਈ, ਲੰਬੀ ਲਾਈਨ ਬਣਾ ਲਓ। ਨਹੀਂ ਨਾ, ਅੱਗੇ ਪਿੱਛੇ ਸਾਈਡ ਤੇ ਹੋ, ਸਾਈਡ ਤੇ ਹੋ, ਸਾਈਡ ਤੇ ਹੋ, ਸਾਈਡ ਲੰਬੀ ਛੋਟੀ ਸਾਈਡ ਤੇ ਹੋ, ਲੰਬੀ ਲਾਈਨ ਬਣਾਓ।
ਥੋੜਾ ਜਿਹਾ ਸਾਈਡ ਤੇ ਰਹੀ, ਵਿੱਚੋਂ ਰਸਤਾ ਵੀਰ ਜੀ ਛੱਡ ਦਿਓ, ਵਿੱਚੋਂ ਰਸਤਾ ਛੱਡ ਕੇ
ਬੱਚੇ ਸਾਈਡ ਤੇ ਹੁੰਦੇ ਜਾਓ।
ਹਰ ਸੰਗਤ ਜੀ ਆਉਣ ਦਿਓ, ਫਿਰ ਨਮਸਕਾਰ ਕਰ ਲਿਓ। ਆਉਣ ਦੋ, ਰਸਤੇ 'ਚ ਰਸਤੇ 'ਚ ਨਾ ਰੋਕੋ।
ਸਾਈਡ ਤੇ ਹਟੋ ਪੁੱਤ ਤੂੰ।
ਬਣਾ ਦੇ ਸਹੀ। ਆਏ ਆਏ।
ਸੋਹਾਂ ਕਰ, ਜੈ ਕਰੋ, ਜੈ ਕਰੋ, ਜੈ ਕਰੋ।
ਤਰ ਨਿਰੰਤਰ ਆਪਣੀ ਦਇਆ ਕਮਾਈਐ। ਆਤਮ ਪਰਮਾਤਮ, ਪਰਮਾਤਮ ਆਤਮ, ਪੰਨ ਅਗੰਮੀ ਧਾਰੀ।
ਕਿਰਨ। ਪੰਡਾਲ ਚ, ਪੰਡਾਲ ਚ।
ਧਰਮ ਦੀ ਧਾਰ ਏਕੰਕਾਰ ਪਰਵਰਦਗਾਰ ਆਪ ਦਿੰਦੇ। ਗੁਰਬਾਣੀ ਦੇ ਵਿੱਚ ਤੇ ਪੁਰਾਤਨ ਧਰਮ ਗ੍ਰੰਥ ਵਿੱਚ ਸਾਰੇ ਕਿਤੇ ਇੱਕ ਚੀਜ਼ ਬਹੁਤ ਬਹੁਤ ਕਲੀਅਰ ਹੁੰਦੀ ਹੈ। ਆਪਾਂ ਕੁਛ ਪ੍ਰਾਪਤ ਕਰੀਦਾ, ਜਦੋਂ ਵੀ ਕੁਛ ਮਿਲਦਾ ਹੈ, ਆਪ ਪਿਆਰ ਦਿੰਦਾ, ਪਰਮੇਸ਼ਵਰ ਆਪ ਮੰਗਣ ਦੀ ਬੁੱਧ ਦਿੰਦਾ। ਨੂਰ ਜੋਤ ਕਰ ਉਜਿਆਰੀ, ਅੰਧ ਅੰਧੇਰਾ ਰਹਿਣ ਕੋਇ ਨਾ ਪਾਈਆ। ਸ਼ਬਦ ਧੁਨ ਨਾਦ ਦੇ ਸਚੀ ਧੁਨਕਾਰੀ, ਅਨਹਦ ਨਾਦੀ ਨਾਦ ਸੁਣਾਈਆ। ਅੰਮ੍ਰਿਤ ਬਖਸ਼ ਅਗੰਮਾ ਠੰਡਾ ਠਾਰੀ, ਕਲਯੁਗ ਅਗਨੀ ਤਤ ਬੁਝਾਈਆ। ਸਤਿਗੁਰ ਸ਼ਬਦ ਅੰਮ੍ਰਿਤ ਬਖਸ਼ ਅਗੰਮਾ ਠੰਡਾ ਠਾਰੀ, ਕਲਯੁਗ ਅਗਨੀ ਤਤ ਬੁਝਾਈਆ। ਅਗਨੀ ਤਤ ਨਾਲ ਸੰਬੰਧਿਤ ਪ੍ਰਕਿਰਤੀਆਂ, ਤੈਸ਼ ਹੋ ਜਾਣਾ, ਗੁੱਸਾ ਆਉਣਾ। ਜਦੋਂ ਅੰਮ੍ਰਿਤ ਦਾਸ ਨੇ ਸੁਣਿਆ ਸੀ ਕਿ ਕਿਸੇ ਗੁਰਸਿੱਖ ਨੇ ਪਰਮੇਸ਼ਰ ਦੇ ਅੱਗੇ ਬੇਨਤੀ ਕੀਤੀ ਸੀ ਕਿ ਸੱਚੇ ਪਾਤਸ਼ਾਹ, ਜਿੰਨੀ ਤੁਸੀਂ ਵਡਿਆਈ ਦੇ ਰਹੇ ਹੋ, ਅਸੀਂ ਇੰਨੇ ਜੋਗੇ ਨਹੀਂ ਹਾਂ। ਹਮ, ਅੱਖਰ ਸ਼ਬਦਾਵਲੀ ਕੁਛ ਅਲੱਗ ਹੋ ਸਕਦੀ ਹੈ ਸ਼ਾਇਦ। ਪਰਮੇਸ਼ਵਰ ਨੇ ਜਵਾਬ ਦਿੱਤਾ ਸੀ, ਅੰਮ੍ਰਿਤ ਬਖਸ਼ ਅਗੰਮਾ ਠੰਡਾ ਠਾਰੀ, ਕਲਯੁਗ ਅਗਨੀ ਤਤ ਬੁਝਾਈਆ। ਹੁਕਮ ਦਿੱਤਾ ਸੀ ਕਿ ਜੇ ਕਿਸੇ ਨਾਲ ਸਲਾਹ ਵੀ ਕਰਨੀ ਹੈ ਤਾਂ ਤੁਹਾਡੇ ਅੰਦਰ ਜਿਹੜਾ ਸਤਿਗੁਰ ਬੈਠਾ ਉਹਦੇ ਨਾਲ ਕਰਨੀ ਹੈ, ਜਗਤ ਵਾਲੇ ਕਿਸੇ ਨਾਲ ਸਲਾਹ ਨਹੀਂ ਕਰਨੀ। ਸੋ ਜਿਹੜਾ ਦੋ ਜਹਾਨਾਂ ਦਾ ਮਾਲਕ ਹੈ, ਜੇ ਉਹ ਸਾਡੇ ਨਾਲ ਹੋਵੇ ਅਤੇ ਸਲਾਹ ਉਸ ਨਾਲ ਕੀਤੀ ਜਾਵੇ ਤਾਂ ਇਸ ਤੋਂ ਵੱਡੀ ਕੋਈ ਉਪਲਬਧੀ ਨਹੀਂ ਹੋ ਸਕਦੀ। ਤੇਰੇ ਹੁਕਮ ਦੀ ਸਾਰੇ ਕਰਨਦਾਰੀ।